ਜੋ ਬੰਦੇ ਭਗੌੜੇ ਸੀ, ਪੁਲਿਸ ਕੋ ਨਹੀਂ ਫੜੇ ਜਾ ਰਹੇ, ਉਹ ਇੱਕ ਅੱਜ ਹਰਭਜਨ ਸਿੰਘ ਅਸੀਂ ਆਪ ਦੌੜ ਭੱਜ ਕਰਕੇ ਇੱਕ ਜਿਹੜਾ ਦੋਸ਼ੀ ਅਸੀਂ ਪੁਲਿਸ ਸਟੇਸ਼ਨ ਤੇ ਲੈ ਆਏ ਆ ਫਤਿਹਗੜ੍ਹ ਚੂੜੀਆਂ, ਨੂੰ ਅਸੀਂ ਪੇਸ਼ ਕਰਾ ਰਹੇ ਆ। ਅੱਗੋਂ ਹੁਣ ਪੁਲਿਸ ਦੀ ਕਾਰਵਾਈ ਜਿਹੜੀ ਵੇਖਣਾ ਸਹੀ ਕਰਦੀ ਆ ਜਾਂ ਨਹੀਂ ਕਰਦੀ।
ਬਟਾਲਾ ਅਦਾਲਤ 'ਚ ਪੇਸ਼ੀ ਭੁਗਤਣ ਆਏ ਬਜ਼ੁਰਗ ਅਤੇ ਉਸਦੇ ਲੜਕੇ ਨੂੰ ਵਿਰੋਧੀ ਚੁੱਕ ਕੇ ਲੈ ਆਏ ਥਾਣਾ ਫਤਿਹਗੜ੍ਹ ਚੂੜੀਆਂ 'ਚ। ਬਜ਼ੁਰਗ ਦੇ ਪਰਿਵਾਰਕ ਮੈਂਬਰਾਂ ਕੁੱਟਮਾਰ ਕਰਨ ਅਤੇ ਬਜ਼ੁਰਗ ਨੂੰ ਬੇਇੱਜ਼ਤ ਕਰਨ ਦੇ ਲਗਾਏ ਵਿਰੋਧੀਆਂ ਤੇ ਦੋਸ਼। ਬਜ਼ੁਰਗ ਦੀ ਥਾਣੇ ਫਤਿਹਗੜ੍ਹ ਚੂੜੀਆਂ ਵਿਖੇ ਦਸਤਾਰ ਲੱਥੀ ਦੀ ਵੀਡੀਓ ਕੀਤੀ ਗਈ ਵਾਇਰਲ। ਦੂਜੀ ਧਿਰ ਨੇ ਪੁਲਿਸ ਉੱਪਰ ਦੋਸ਼ ਲਗਾਉਂਦਿਆਂ ਕਿਹਾ ਕਿ ਉਹਨਾਂ ਦੇ ਪਿਤਾ ਦੇ ਕਾਤਲਾਂ ਨੂੰ ਪੁਲਿਸ ਨਹੀਂ ਕਰ ਰਹੀ ਗ੍ਰਿਫਤਾਰ, ਜਿਸ ਕਾਰਨ ਉਹ ਬਜ਼ੁਰਗ ਨੂੰ ਥਾਣਾ ਫਤਿਹਗੜ੍ਹ ਚੂੜੀਆਂ ਲਿਆਏ ਹਨ। ਬਜ਼ੁਰਗ ਲੈ ਕੇ ਆਈ ਧਿਰ ਨੇ ਥਾਣੇ ਲਾਏ ਡੇਰੇ, ਕਾਨੂੰਨ ਅਨੁਸਾਰ ਹੋਵੇਗੀ ਕਾਰਵਾਈ, ਕਿਹਾ ਫਤਿਹਗੜ੍ਹ ਚੂੜੀਆਂ ਦੇ ਐਸਐਚਓ ਕਰਨਦੀਪ ਸਿੰਘ। ਅੱਜ ਬਟਾਲਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਬੇਰੀਆਂ ਵਾਲਾ ਦਾ ਬਜ਼ੁਰਗ ਹਰਭਜਨ ਸਿੰਘ, ਜੋ ਲੱਤ ਤੋਂ ਲੰਘਾ ਕੇ ਤੁਰਦੇ ਹਨ, ਆਪਣੇ ਲੜਕੇ ਕੁਲਵਿੰਦਰ ਸਿੰਘ ਨਾਲ ਕਾਰ ਉੱਪਰ ਬਟਾਲਾ ਦੀ ਅਦਾਲਤ 'ਚ ਪੇਸ਼ੀ ਭੁਗਤਣ ਲਈ ਗਏ ਸਨ, ਜਿਸ ਨੂੰ ਰਸਤੇ 'ਚ ਹੀ ਪਿੰਡ ਦੇ ਹੀ ਉਹਨਾਂ ਦੇ ਵਿਰੋਧੀਆਂ ਵੱਲੋਂ ਚੁੱਕ ਕੇ ਥਾਣਾ ਫਤਿਹਗੜ੍ਹ ਚੂੜੀਆਂ ਲੈ ਆਂਦਾ ਗਿਆ ਅਤੇ ਬਜ਼ੁਰਗ ਦੀ ਦਸਤਾਰ ਲੱਥੀ ਵਾਲੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਅਤੇ ਜਦ ਬਜ਼ੁਰਗ ਹਰਭਜਨ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਵੀਡੀਓ ਦੇਖੀ ਤਾਂ ਉਹ ਵੀ ਥਾਣਾ ਫਤਿਹਗੜ੍ਹ ਚੂੜੀਆਂ ਪਹੁੰਚ ਗਏ ਤੇ ਅਗਵਾ ਕਰਨ ਵਾਲਿਆਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਦੀ ਮੰਗ ਕਰਨ ਲੱਗੇ। ਖਬਰ ਲਿਖਣ ਤੱਕ ਬਜ਼ੁਰਗ ਹਰਭਜਨ ਸਿੰਘ ਅਤੇ ਉਸ ਦਾ ਬੇਟਾ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਪੁਲਿਸ ਹਿਰਾਸਤ 'ਚ ਸਨ। ਇਸ ਸੰਬੰਧੀ ਦੂਸਰੀ ਧਿਰ ਵੱਲੋਂ, ਜੋ ਕਿ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਡੇਰੇ ਲਗਾ ਕੇ ਬੈਠੇ ਹਨ, ਉਹਨਾਂ ਵੱਲੋਂ ਜੋਗਾ ਸਿੰਘ ਅਤੇ ਸਰਪੰਚ ਗੁਰਪ੍ਰੀਤ ਸਿੰਘ ਨੇ ਮੀਡੀਆ ਸਾਹਮਣੇ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਦੇ ਪਿਤਾ ਰਤਨ ਸਿੰਘ, ਜੋ ਕਿ ਤੇਈ ਅਪ੍ਰੈਲ ਨੂੰ ਘਰੋਂ ਗਏ ਸਨ, ਉਹਨਾਂ ਦਾ ਫਤਿਹਗੜ੍ਹ ਚੂੜੀਆਂ ਬਟਾਲਾ ਰੋਡ ਉੱਪਰ ਕਤਲ ਕਰ ਦਿੱਤਾ ਸੀ ਅਤੇ ਇਸ ਮਾਮਲੇ 'ਚ ਉਹਨਾਂ ਦੇ ਹੀ ਪਿੰਡ ਦੇ ਹਰਭਜਨ ਸਿੰਘ, ਕੁਲਵਿੰਦਰ ਸਿੰਘ ਸਮੇਤ ਚਾਰ ਲੋਕਾਂ ਉੱਪਰ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਪਰਚਾ ਦਰਜ ਕੀਤਾ ਗਿਆ ਹੈ, ਪਰ ਅਜੇ ਤੱਕ ਪੁਲਿਸ ਵੱਲੋਂ ਕਿਸੇ ਵਿਅਕਤੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਉਹ ਅੱਜ ਆਰੋਪੀ ਹਰਭਜਨ ਸਿੰਘ ਨੂੰ ਖੁਦ ਹੀ ਬਟਾਲਾ ਤੋਂ ਚੁੱਕ ਕੇ ਥਾਣਾ ਫਤਿਹਗੜ੍ਹ ਚੂੜੀਆਂ ਲੈ ਕੇ ਆਏ ਹਨ ਅਤੇ ਉਹਨਾਂ ਦੀ ਅਰੈਸਟ ਪਾਉਣ ਦੀ ਮੰਗ ਕਰ ਰਹੇ ਹਨ। ਉਹਨਾਂ ਕਿਹਾ ਕਿ ਹਰਭਜਨ ਸਿੰਘ ਅਤੇ ਦੂਜੇ ਤਿੰਨਾਂ ਆਰੋਪੀ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਜੇਲ੍ਹ ਭੇਜਿਆ ਜਾਵੇ। ਇਸ ਸੰਬੰਧੀ ਫਤਿਹਗੜ੍ਹ ਚੂੜੀਆਂ ਦੇ ਐਸਐਚਓ ਕਿਰਨਦੀਪ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਜੋਗਾ ਸਿੰਘ ਅਤੇ ਉਸਦੇ ਸਾਥੀ ਬਜ਼ੁਰਗ ਹਰਭਜਨ ਸਿੰਘ ਨੂੰ ਬਟਾਲਾ ਤੋਂ ਚੁੱਕ ਕੇ ਥਾਣਾ ਫਤਿਹਗੜ੍ਹ ਚੂੜੀਆਂ ਲੈ ਕੇ ਆਏ ਹਨ। ਉਹਨਾਂ ਕਿਹਾ ਕਿ ਇਹ ਸਾਰੇ ਕੇਸ ਦੀ ਇਨਕੁਆਇਰੀ ਚੱਲ ਰਹੀ ਹੈ, ਜੋ ਵੀ ਕਾਨੂੰਨ ਅਨੁਸਾਰ ਹੋਵੇਗਾ ਉਸ ਅਨੁਸਾਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜੋ ਬੰਦੇ ਭਗੌੜੇ ਸੀ, ਪੁਲਿਸ ਕੋਲ ਨਹੀਂ ਫੜੇ ਜਾ ਰਹੇ, ਉਹ ਇੱਕ ਅੱਜ ਹਰਭਜਨ ਸਿੰਘ ਅਸੀਂ ਆਪ ਦੌੜ ਭੱਜ ਕਰਕੇ ਇੱਕ ਜਿਹੜਾ ਦੋਸ਼ੀ ਅਸੀਂ ਪੁਲਿਸ ਸਟੇਸ਼ਨ ਤੇ ਲੈ ਆਏ ਆ ਫਤਿਹਗੜ੍ਹ ਚੂੜੀਆਂ, ਇਹਨੂੰ ਅਸੀਂ ਪੇਸ਼ ਕਰਾ ਰਹੇ ਆ। ਅੱਗੋਂ ਹੁਣ ਪੁਲਿਸ ਦੀ ਕਾਰਵਾਈ ਜਿਹੜੀ ਵੇਖਣਾ ਕਿ ਸਹੀ ਕਰਦੀ ਆ ਜਾਂ ਨਹੀਂ ਕਰਦੀ। ਇਹ ਬੰਦਾ ਬਿਲਕੁਲ ਤੰਦਰੁਸਤ ਆ, ਇਧਰਲੇ ਬੰਨੇ ਇਹਦਾ ਮੁੰਡਾ ਆ, ਇਹ ਵੀ ਬਿਲਕੁਲ ਤੰਦਰੁਸਤ ਆ। ਥਾਣੇ ਦੇ ਵਿੱਚ ਖਲੋ ਕੇ ਸਾਰੀ ਵੀਡੀਓ ਇਸੇ ਕਰਕੇ ਬਣਾ ਰਹੇ ਆ ਕਿ ਭਲਕੇ ਕੋਈ ਇਹ ਨਾ ਕਹੇ ਵੀ ਕਿਸੇ ਨੂੰ ਸੱਟ ਲਾਈ ਸੀ ਜਾਂ ਕੋਈ ਮੇਰਾ ਕੋਈ ਗਲਤ ਹੋਇਆ ਸੀ। ਇਹ ਵੀ ਮੁੰਡਾ ਸਹੀ ਸਾ। ਤੈਨੂੰ ਮਾਰਿਆ ਤੇ ਨਹੀਂ ਇਧਰ ਜੋਗੇ? ਤੈਨੂੰ ਮਾਰਿਆ ਤੇ ਨਹੀਂ ਆ?
ਨਹੀਂ, ਕਿੰਨੇ ਮਾਰਿਆ?
ਨਹੀਂ ਮਾਰਿਆ। ਗੱਡੀ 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 ਨਾਲ ਪੀ ਬੀ ਅਠਵੰਜਾ ਈ ਜ਼ੀਰੋ ਤਿੰਨ ਸੌ ਤੇਤੀ, ਇਹ ਗੱਡੀ ਵੀ ਅੱਜ ਫਿਰ ਦੁਬਾਰਾ ਬਰਾਮਦ ਕਰਾਈ ਆ, ਦੂਸਰੇ ਦਿਨ ਆ ਦੂਸਰੀ ਵਾਰੀ ਬਰਾਮਦ ਹੋਈ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜਾ ਚੰਗੇ ਕੰਮ ਦਾ ਨਾਲੇ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਦੋਸ਼ ਇਹ ਹੈ ਕਿ ਇੱਥੇ ਦੋ ਜਣਿਆਂ ਨੂੰ ਕੋਰਟ ਚੋਂ ਅਗਵਾ ਕਰਕੇ ਲਿਆਂਦਾ ਜੀ।
ਮਾਮਲਾ ਇਹ ਹੈ ਜੀ। ਜੀ।
ਕੀ ਆ ਮਾਮਲਾ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇੱਦਾਂ ਜੀ ਕਿ ਇਹਨਾਂ ਨੇ, ਦੂਜੀ ਪਾਰਟੀ ਵਾਲਿਆਂ ਨੇ ਜਿਹੜਾ ਕਿ ਉਹਨਾਂ ਦੇ ਉੱਤੇ ਕਤਲ ਦਾ ਕੇਸ ਪਾਇਆ ਸੀ, ਉਹਦੇ ਵਿੱਚੋਂ ਉਹ ਬੇਗੁਨਾਹ ਮਤਲਬ ਸਾਬਤ ਹੋਏ ਨੇ ਤੇ ਉਹ ਕੋਰਟ ਵਿੱਚ ਗਏ ਸੀ, ਲੇਕਿਨ ਕੋਰਟ ਦੇ ਵਿੱਚੋਂ ਉੱਥੋਂ ਜੋਗਾ ਸਿੰਘ, ਸੰਦੀਪ ਸਿੰਘ ਤੇ ਹੋਰ ਉਹਨਾਂ ਦੇ ਸੰਬੰਧੀ ਜਿਹੜੇ ਆ, ਉਹ ਸਰਦਾਰ ਹਰਭਜਨ ਸਿੰਘ ਨੂੰ, ਲੰਬੜਦਾਰ ਨੂੰ ਅਤੇ ਉਹਨਾਂ ਦੇ ਬੇਟੇ ਨੂੰ ਚੁੱਕ ਕੇ ਤੇ ਉੱਥੋਂ ਕਿਡਨੈਪ ਕਰਕੇ ਤੇ ਫਤਿਹਗੜ੍ਹ ਚੂੜੀਆਂ ਥਾਣੇ ਦੇ ਵਿੱਚ ਲੈ ਆਏ ਨੇ, ਜੋ ਕਿ ਮਤਲਬ ਉਹ ਕਾਨੂੰਨੀ ਕਾਰਵਾਈ ਚੱਲਦੀ ਆ, ਉਹਨਾਂ ਦਾ ਮਤਲਬ ਜੋ ਵੀ ਹੈ ਉਹ ਚੱਲਣ ਡਿਆ। ਉਹਨਾਂ ਦਾ ਫਰਜ਼ ਨਹੀਂ ਕੋਈ ਕਿਸੇ ਨੂੰ ਕਿਡਨੈਪ ਕਰਨਾ, ਲੇਕਿਨ ਉਹ ਕਿਡਨੈਪ ਕਰਕੇ ਫਤਿਹਗੜ੍ਹ ਚੂੜੀਆਂ ਥਾਣੇ 'ਚ ਲੈ ਆਏ ਨੇ ਤੇ ਬਟਾਲਿਓਂ ਕੋਰਟ ਦੇ ਵਿੱਚ ਉਹਨਾਂ ਨੇ ਕੀਤਾ ਜੀ ਉਹਨਾਂ ਨੂੰ ਕਿਡਨੈਪ।
ਕੀ ਚਾਹੁੰਦੇ ਜੀ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ।
ਕਿਸ ਤਰ੍ਹਾਂ ਦਾ ਇਨਸਾਫ?
ਇਨਸਾਫ ਜੋ ਸੱਚ ਹੈ ਜੀ, ਸੱਚ ਨਿਤਰੇ।
ਮਤਲਬ ਕਾਰਵਾਈ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ, ਜਿਨ੍ਹਾਂ ਨੇ ਕਿਡਨੈਪ ਕੀਤਾ।
ਕਿੰਨੇ ਜਣੇ ਲੈ ਗਿਆ, ਕਿਹਦੇ ਤੇ ਲੈ ਕੇ ਆਏ?
ਉਹ ਗੱਡੀ ਤੇ ਲੈ ਕੇ ਆਏ ਜੀ, ਉਹਨਾਂ ਨੂੰ ਨਾਲੇ ਮਾਰ ਕਟਾਈ ਵੀ ਕੀਤੀ ਆ ਤੇ ਉਹਨਾਂ ਦੇ ਮਤਲਬ ਉਹਨਾਂ ਨੂੰ ਮਾਰ ਕਟਾਈ ਕਰਕੇ ਉਹਨਾਂ ਦੀ ਪੱਗ ਪੁੱਗ ਲਾਹਤੀ ਅੱਗੇ।
ਆਹ ਵੀਡੀਓ ਵੀ ਵੇਖੀ ਹੈ, ਵੀਡੀਓ ਪੱਗ ਲੱਥੀ ਆ, ਬਜ਼ੁਰਗ ਜਿਹੜੇ ਆ ਉਹ ਲਾ ਰਹੇ, ਸਾਰੀ ਵੀਡੀਓ ਵਾਇਰਲ ਹੋਈ।
ਹਾਂਜੀ ਹਾਂਜੀ ਜੀ ਜੀ ਤੇ ਉਹਨਾਂ ਨੂੰ ਮਤਲਬ ਉਹ ਆਪ ਗੱਡੀ ਚਲਾ ਕੇ ਲਿਆਏ ਆ ਜੀ।
ਹਾਂਜੀ।
ਤੇ ਅਸੀਂ ਤਾਂ ਕਹਿੰਦੇ ਆ ਵੀ ਜੋ ਵੀ ਆ ਉਹ ਇਨਸਾਫ ਹੋਣਾ ਚਾਹੀਦਾ, ਬਿਲਕੁਲ ਇਹ ਬਿਲਕੁਲ ਮਤਲਬ ਦੁੱਧ ਤੋਂ ਦੁੱਧ ਤੇ ਪਾਣੀ ਤੋਂ ਪਾਣੀ ਨਿਕਲਣਾ ਚਾਹੀਦਾ।
ਕੀ ਤੁਹਾਡਾ ਦੋਸ਼ ਹੈ ਕਿ ਇੱਥੇ ਲੈਂਦਾ, ਕੀ ਲੱਗਦੇ ਤੁਹਾਡੇ?
ਹਾਂਜੀ ਹਾਂਜੀ ਸਰ, ਉਹ ਸਾਡੇ ਤਾਇਆ ਸਹੁਰਾ ਨੇ ਤੇ ਉਹਨਾਂ ਦਾ ਜ਼ਮੀਨ ਦਾ ਝਗੜਾ ਚੱਲਦਾ ਸੀ ਪਿੰਡ ਵਿੱਚ।
ਅੱਛਾ ਅੱਛਾ
ਉਹ ਤਰੀਕ ਦੇ ਮਾਮਲੇ 'ਚ ਹੀ ਗਏ ਸੀ ਤੇ ਉਹਨਾਂ ਰਸਤੇ ਵਿੱਚੋਂ ਕੋਰਟ ਦੇ ਬਾਹਰੋਂ ਹੀ ਚੁੱਕ ਲਿਆਂਦਾ ਇਹਨਾਂ ਨੇ ਸਾਰਿਆਂ ਨੇ।
ਹੂੰ ਅੱਛਾ
ਅਸੀਂ ਤੇ ਫੇਸਬੁੱਕ ਤੇ ਵੀਡੀਓ ਵੇਖੀ ਤੇ ਅਸੀਂ ਉੱਥੋਂ ਹੀ ਭੱਜੇ ਹਾਂ ਇੱਥੇ, ਤੇ ਇਹਨਾਂ ਥਾਣੇ 'ਚ ਚੁੱਕ ਕੇ ਲਿਆਂਦਾ। ਸਾਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ।
ਤੇ ਜਿਹੜਾ ਇਹਨਾਂ ਝੂਠਾ ਸਾਡੇ ਤੇ ਕਤਲ ਕੇਸ ਪਾਇਆ, ਇਹ ਸਬੂਤ ਲਿਆਉਣ ਆਪਣੇ, ਅਸੀਂ ਆਪਣੇ ਇਕੱਠੇ ਕਰਕੇ ਦਿੱਤੇ ਨੇ, ਇਹ ਵੀ ਦੇਣ। ਤਾਂ ਇਦਾਂ ਜਿਹਨੂੰ ਮਰਜ਼ੀ ਸਾਡੇ ਘਰ ਦੇ ਪਰਿਵਾਰਕ ਮੈਂਬਰ ਜਿਹੜਾ ਬਾਹਰ ਜਾ ਕੇ ਜਿਹਨੂੰ ਮਰਜ਼ੀ ਚੁੱਕ ਕੇ ਲਿਆਇਆ ਕਰਨਗੇ।
ਇਨਕੁਆਇਰੀ ਚੋਂ ਬਰੀ ਹੋ ਗਏ ਨੇ?
ਹਾਂਜੀ।
ਨਹੀਂ, ਕੋਈ ਤੁਹਾਡੇ ਕੋਲ ਆਈ ਰਿਪੋਰਟ?
ਹਾਂਜੀ, ਡੀਐਸਪੀ ਸਾਹਿਬ ਕੋਲੋਂ ਰਿਪੋਰਟ ਜਿਹੜੀ ਆ ਐਸਐਸਪੀ ਕੋਲ ਗਈ ਹੈ।
ਉਹਨੇ ਉਹ ਤਾਂ ਕਹਿੰਦੇ ਇਨਕੁਆਇਰੀ ਚੱਲਦੀ ਪਈ।
ਉਹਨੂੰ ਪਰ ਚੱਲਦੀ ਪਈ ਹੈ ਨਾ ਜੀ।
ਹਾਂਜੀ, ਪਰ ਉਹ ਮਤਲਬ ਵੀ ਇੱਥੋਂ ਚੱਲ ਗਈ ਹੈ ਤੇ ਇਹਨਾਂ ਨੇ
ਇਹ ਕਿਹੜਾ ਕਿਹੜਾ ਦੋਸ਼ ਕਿਹਦੇ ਤੁਸੀਂ ਲਾਉਂਦੇ ਵੀ ਕਿਹੜਾ ਕਿਹੜਾ ਉੱਥੋਂ ਲਿਆਇਆ ਇਹਨਾਂ ਨੂੰ ਕੋਰਟ ਤੋਂ?
ਉਹ ਵੀਡੀਓ ਵਿੱਚ ਉਹਨਾਂ ਬੰਦਿਆਂ ਦੀ ਵੀਡੀਓ ਆਉਣ ਡਈ ਜਿਹੜੇ ਜਿਹੜੇ ਹੁਣ ਦੇ ਵਿੱਚ। ਅਸੀਂ ਤੇ ਇੱਥੇ ਹੀ ਆਏ ਭੱਜੇ ਵੀ ਵੀਡੀਓ ਵੇਖ ਕੇ ਥਾਣੇ ਆਏ। ਇਹ ਤਾਂ ਹੁਣ ਇਹ ਦੱਸਣਗੇ ਵੀ ਕੀ ਹਿਸਾਬ ਕਿਤਾਬ।
ਉੱਥੇ ਵੀ ਕੈਮਰੇ ਅੱਗੇ ਲੱਗੇ ਨੇ, ਉੱਥੇ ਕੋਰਟ ਦੇ ਬਾਹਰ ਵੀ ਕੈਮਰੇ ਲੱਗੇ ਆ।
ਹਾਂਜੀ,
ਕੈਮਰੇ ਦੀ ਵੀਡੀਓ ਨਿਕਲ ਗਈ ਹੋਈ ਬਾਹਰ, ਵੀ ਪਤਾ ਲੱਗ ਜੇ ਕਿੰਨੇ ਕਿੰਨੇ ਲਿਆਂਦਾ ਵਾ।
ਪਰਮਿੰਦਰ ਨੂੰ ਪਰਮਿੰਦਰ ਨੂੰ ਪਤਾ ਹੋਣਾ ਕਿਹੜਾ ਕਿਹੜਾ ਮੁੰਡਾ ਉਹਦੇ ਕੋਲ ਥੋੜਾ ਜਿਹਾ।
ਪਰ ਪਰ ਇਹ ਹੈ ਤੇ ਗਲਤ ਕੰਮ ਆ।
ਗਲਤ ਕੰਮ ਨੇ ਤੇ ਜਿਸ ਤਰ੍ਹਾਂ ਮਰਜ਼ੀ ਜਿਹਨੂੰ ਮਰਜ਼ੀ ਚੁੱਕ ਲੈਣਗੇ ਫੇਰ ਇਹ ਪਿੰਡ ਵਾਲੇ।
ਜੇ ਇਹ ਕੰਮ ਆ ਪੁਲਿਸ ਦਾ, ਪੰਜਾਬ ਪੁਲਿਸ ਜੋ ਵੀ ਕਰੇ ਕਰ ਸਕਦੀ ਹੈ, ਪਰ ਇਹ ਅ, ਆਮ ਆਦਮੀ ਥੋੜ੍ਹਾ ਅਧਿਕਾਰ ਹੈ ਕਿਸੇ ਨੂੰ ਚੁੱਕ ਕੇ ਤੇ ਲਿਆ ਕੇ ਤੇ ਕੁੱਟ ਮਾਰ ਕਰੋ ਤੇ ਉਹਨੂੰ ਚੁੱਕ ਕੇ ਥਾਣੇ ਸੁੱਟ ਦਿਓ। ਇਹ ਤਾਂ ਬਿਲਕੁਲ ਗਲਤ ਹੈ, ਬਿਲਕੁਲ ਗਲਤ ਹੈ, ਬਿਲਕੁਲ ਗਲਤ ਹੈ ਜੀ।
ਸੀਨੀਅਰ ਸੀਨੀਅਰ ਸਿਟੀਜ਼ਨ ਦੱਸੇ ਜਾ ਰਹੇ।
ਧੱਕਾ ਵਾ ਜੀ ਇਹ। ਬਜ਼ੁਰਗ ਸਰੀਰ, ਸੱਤਰ ਸਾਲ ਉਹਨਾਂ ਦੀ ਉਮਰ ਸੀ ਸਾਲ।
ਚਲੋ ਉਧਰ ਥੋੜੀ।
ਕੁੱਟ ਮਾਰ ਕੀਤੀ, ਪੱਗ ਉਹਨਾਂ ਦੀ ਲੱਥੀ, ਵੀਡੀਓ ਵਾਇਰਲ ਹੋਈ ਉਹਨਾਂ ਦੀ। ਬਹੁਤ ਧੱਕਾ ਹੋਇਆ ਜੀ।
ਵੀਡੀਓ ਵੇਖ ਕੇ ਅਸੀਂ ਇੱਥੇ ਦੌੜ ਕੇ ਆਏ ਆ ਵੀ ਇਹ ਥਾਣੇ 'ਚ ਲਿਆਏ ਨੇ ਚੁੱਕ ਕੇ।
ਹਾਂ,
ਇਹਨਾਂ ਦਾ ਮਤਲਬ ਨਹੀਂ ਕੋਈ ਪਿੰਡ ਵਾਲਿਆਂ ਦਾ ਬਣਦਾ। ਜੇ ਕਾਨੂੰਨੀ ਕਾਰਵਾਈ ਕਾਨੂੰਨ ਨਾਲ ਲੜਨ, ਕਿਉਂ ਸਾਡੇ ਬੰਦਿਆਂ ਨੂੰ ਚੁੱਕ ਕੇ ਲੈ?
ਠੀਕ।
ਸਾਡੇ ਬੱਚੇ ਵੀ ਘਰੋਂ ਬਾਹਰ ਜਾਣੇ ਨੇ ਕੱਲ ਨੂੰ, ਅਸੀਂ ਵੀ ਬਾਹਰ ਨਿਕਲਣਾ, ਜਿਹਨੂੰ ਮਰਜ਼ੀ ਚੁੱਕ ਕੇ ਲਿਆਇਆ ਕਰਨਗੇ।
ਹਾਂਜੀ,
ਇਹ ਜ਼ਿੰਮੇਵਾਰ ਨੇ ਪਿੰਡ ਦੇ, ਇਹਨਾਂ ਦੂਜਾ ਤੀਜਾ ਹੱਲਾ ਕਰ ਦਿੱਤਾ ਹੈ।
ਇਹ ਕਿਸੇ ਨੂੰ ਜਦੋਂ ਤੇ-
ਝੂਠਾ ਪਹਿਲੋਂ ਕਤਲ ਕੇਸ ਪਾਤਾ ਹੈ ਤੇ ਹੁਣ ਅੱਗੋਂ ਸਾਡੇ ਬੰਦੇ ਅਗਵਾ ਕਰਕੇ ਲਿਆਏ ਨੇ। ਸਾਡੇ ਬੱਚਿਆਂ ਨੇ ਵੀ ਬਾਹਰ ਅੰਦਰ ਨਿਕਲਣਾ ਅੱਗੋਂ ਤੋਂ, ਉਹਨਾਂ ਨੇ ਬਾਹਰ ਅੰਦਰ ਜਾਣਾ, ਸਕੂਲ ਵੀ ਪੜ੍ਹਨ ਜਾਣਾ ਹੈ, ਸਾਡੇ ਬੰਦਿਆਂ ਨੇ ਬਾਹਰ ਕੰਮ ਕਰਨ ਵੀ ਜਾਣਾ, ਜਿਹਨੂੰ ਮਰਜ਼ੀ ਚੁੱਕ ਕੇ ਲਿਆਇਆ ਕਰਨਗੇ ਫਿਰ ਅੱਗੋਂ। ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਪਿੰਡ ਬੇਰੀਆਂ ਵਾਲਿਆਂ ਤੋਂ ਇੱਥੇ ਅੱਜ ਥਾਣੇ ਪਹੁੰਚੇ, ਦੂਜੀ ਧਿਰ ਵੀ ਪਹੁੰਚੀ। ਉਹਨਾਂ ਦਾ ਦੋਸ਼ ਹੈ ਕਿ ਸਾਡੇ ਕੋਰਟ 'ਚ ਗਏ ਸੀ, ਉਹਨਾਂ ਨੂੰ ਇੱਥੋਂ ਜ਼ਬਰਦਸਤੀ ਲੈਣ ਦਾ ਕੀ ਮਾਮਲਾ ਜੀ ਸਾਰਾ?
ਇਹ ਸਰ ਤੇਈ ਤਰੀਕ ਚੌਥੇ ਮਹੀਨੇ ਅਪ੍ਰੈਲ ਦੇ ਚ ਮੇਰੇ ਫਾਦਰ ਸਾਹਿਬ ਦਾ ਕਤਲ ਹੋਇਆ ਜੀ। ਇਹ ਬੰਦੇ ਬਾਈ ਨੇਮ ਹਰਭਜਨ ਸਿੰਘ ਹੁਣੀ, ਚਾਰ ਜਣੇ ਦੋਸ਼ੀ ਜਿਹੜੇ ਮੇਨ ਆ, ਦੋ ਅਣਪਛਾਤੇ ਆ। ਇਹ ਬੰਦੇ ਆਂਦੇ ਆ ਕਿ ਸਾਨੂੰ ਅਗਵਾ ਕਰਕੇ ਮਹੀਨਾ ਪੂਰਾ ਹੋ ਗਿਆ, ਪੁਲਿਸ ਪ੍ਰਸ਼ਾਸਨ ਨੇ ਕੋਈ ਵੀ ਉਹਨਾਂ ਦੇ ਘਰ ਰੇਡ, ਗੱਡੀ ਇੱਕ ਵਾਰੀ ਬਰਾਮਦ ਕਰਾਈ ਆ, ਫੜ ਕੇ ਛੱਡ ਦਿੱਤੀ ਆ। ਤੇ ਉਸ ਤੋਂ ਬਾਅਦ ਅੱਜ ਬਟਾਲਾ ਰੋਡ ਤੋਂ ਹੀ ਹਰਭਜਨ ਸਿੰਘ ਨੂੰ ਇੱਥੇ ਲਿਆ ਕੇ ਜੇ ਗਵਾਹ ਕਰਨ ਵਾਲੀ ਗੱਲ ਕਰਨ ਦੇ ਆ, ਜੇ ਗਵਾਹ ਕੀਤਾ ਹੁੰਦਾ ਅਸੀਂ ਥਾਣੇ ਲੈ ਕੇ ਆਉਣਾ ਸੀ। ਮੇਰੇ ਬਾਪ ਦਾ ਉਹਨਾਂ ਨੇ ਕਤਲ ਕੀਤਾ ਆ ਜੀ। ਉਹ ਬੰਦੇ ਲਿਆ ਕੇ ਅਸੀਂ ਥਾਣੇ ਦਿੱਤੇ ਆ, ਗੱਡੀ ਵੀ ਬਰਾਮਦ ਕਰਤੀ ਹੈ ਜਿਹੜੀ ਗੱਡੀ ਦੇ ਵਿੱਚ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਜੀ। ਆਹ ਸਾਰਾ ਪਿੰਡ ਹੈ ਜੀ ਮੇਰਾ ਨਗਰ ਜੀ। ਉਹ ਚਾਰ ਰਿਸ਼ਤੇਦਾਰ ਆਣ ਕੇ ਜਿਹੜੀ ਵੀਡੀਓ ਲਾਉਂਦੇ, ਸਾਨੂੰ ਇਨਸਾਫ ਚਾਹੀਦਾ। ਮੇਰਾ ਬ- ਪਿਓ ਮਰ ਗਿਆ ਜੀ, ਉਹਨਾਂ ਨੇ ਮਾਰ ਦਿੱਤਾ ਆ, ਤੇ ਮੈਨੂੰ ਹਜੇ ਉਹ ਮੈਨੂੰ ਇਨਸਾਫ ਮਿਲ ਨਹੀਂ ਰਿਹਾ, ਉਹਨਾਂ ਨੂੰ ਇਨਸਾਫ ਮਿਲ ਜੇ ਜੀ। ਇਹ ਗਵਾਹ ਕਰਤਾ, ਗਵਾਹ ਕਰਕੇ ਬੰਦਾ ਥਾਣੇ ਲਿਆਉਂਦਾ ਹੁੰਦਾ ਜੇ ਭਲਾ?
ਇਹ ਗਵਾਹ ਜਿਹੜੇ ਆ ਐਲੀਗੇਸ਼ਨ ਲਾਈ ਜਾਂਦੇ ਆ ਗਲਤ ਆ। ਇਹ ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਹਰਭਜਨ ਸਿੰਘ ਤੇ ਆ, ਇਹਨਾਂ ਨੂੰ ਗ੍ਰਿਫਤਾਰੀ ਪਾ ਕੇ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਵੇ।
ਕਿੰਨੇ ਜਣਿਆਂ ਦੇ ਪਰਚਾ?
ਇਹ ਚਾਰ ਜਣਾਂ ਤੇ ਜੀ।
ਅੱਛਾ, ਕੋਈ ਗ੍ਰਿਫਤਾਰੀ ਨਹੀਂ ਹੋਈ
ਅਜੇ ਤੱਕ ਕੋਈ ਨਹੀਂ। ਮਹੀਨਾ ਅੱਜ ਪੂਰਾ ਤੇਈ ਤਰੀਕ ਹੈ, ਅੱਜ ਪੂਰਾ ਇੱਕ ਮਹੀਨਾ ਹੋ ਗਿਆ ਜੀ, ਕੋਈ ਗ੍ਰਿਫਤਾਰੀ ਨਹੀਂ ਹੋਈ। ਉਹ ਗੱਡੀ ਤੇ ਬਕਾਇਦਾ ਮੇਰੇ ਕੋਲ ਫੋਟੋਆਂ ਆ। ਉਹ ਗੱਡੀ ਪਹਿਲਾਂ ਮੈਂ ਬਰਾਮਦ ਕਰਾਈ ਆ, ਗੱਡੀ ਫੜ ਕੇ ਇਹਨਾਂ ਥਾਣੇ ਵਾਲਿਆਂ ਨੇ ਛੱਡ ਦਿੱਤੀ ਆ। ਉਸ ਤੋਂ ਬਾਅਦ ਫੇਰ ਕੋਈ ਵੀ ਅੱਜ ਤੱਕ ਕੋਈ ਫੇ- ਪਿੰਡ ਜਾ ਕੇ ਇਹਨਾਂ ਨੇ ਮਤਲਬ ਰੇਡ ਨਹੀਂ ਕੀਤੀ ਹੈਗੀ ਉਹ ਬੰਦਿਆਂ ਤੇ। ਉਹ ਘਰ ਚੰਗੇ ਭਲੇ ਤੁਰੇ ਫਿਰਨ ਡੇ ਆ। ਸਾਨੂੰ ਉਹਨਾਂ ਤੋਂ ਜਾਨ ਤੋਂ ਧਮਕੀਆਂ ਵੀ ਆਉਣ ਡੀਆਂ ਕਿ ਸਾਡਾ ਤੁਸੀਂ ਕੀ ਕਰ ਲਿਆ। ਹਾਂਜੀ, ਤੇ ਇਹ ਜੇ ਅੱਜ ਅਸੀਂ ਪੁਲਿਸ ਨੂੰ, ਪੁਲਿਸ ਨੇ ਨਹੀਂ ਇਹ ਬੰਦੇ ਦੇ ਕਾ- ਜਿਹੜਾ ਪੁਲਿਸ ਦਾ ਕੰਮ ਹੀ, ਪ੍ਰਸ਼ਾਸਨ ਦਾ ਕੰਮ ਹੀ, ਉਹ ਅਸੀਂ ਖੁਦ ਕੀਤਾ ਤੇ ਸਾਨੂੰ ਗਾੜੀਆਂ ਆਖਣ ਇਹ ਬੰਦਾ ਅਗਵਾ ਕਰਕੇ ਲੈ ਕੇ ਆਏ ਜੀ। ਜੇ ਸਾਡੇ ਕੱਲ ਨੂੰ ਹੋਰ ਕਿ ਜੀ ਦਾ, ਮੇਰੇ ਬੱਚੇ ਨੇ, ਪਰਿਵਾਰ ਹੈ, ਜੇ ਕਿਸੇ ਦਾ ਹੋਰ ਜੀ ਦਾ ਨੁਕਸਾਨ ਕਰ ਦੇਣਗੇ ਤੇ ਮੈਂ ਦੱਸੋ ਕੀ ਕਰਾਂਗਾ? ਇਹ ਜਿਹੜਾ ਕੰਮ ਪ੍ਰਸ਼ਾਸਨ ਦਾ ਕਰਨ ਦਾ, ਉਹ ਮੈਂ ਖੁਦ ਕਰਦਾ ਫਿਰਨ ਡਿਆ ਜੀ।
ਤੇ ਚਾਹੁੰਦੇ ਕਿ ਅਰੈਸਟ ਪਏ?
ਅਰੈਸਟ ਪੈਣੀ ਚਾਹੀਦੀ ਜੀ, ਅਰੈਸਟ ਪੈਣੀ ਚਾਹੀਦੀ।
ਹਾਲੀ ਇੱਕ ਇੱਕ ਦੀ ਵੀ ਨਹੀਂ ਅਰੈਸਟ ਪਈ?
ਹਰਭਜਨ ਸਿੰਘ ਇਸ ਟਾਈਮ ਮੌਕੇ ਤੇ ਅੰਦਰ ਆ ਜੀ, ਉਹਨੂੰ ਫੜਾਇਆ ਅਸੀਂ ਲਿਆ ਕੇ, ਗੱਡੀ ਬਰਾਮਦ ਕਰਤੀ ਆ ਜੀ। ਉਹਦੀ ਅਰੈਸਟ ਪੈਣੀ ਚਾਹੀਦੀ ਆ। ਅਸੀਂ ਹਾਂ ਨਹੀਂ ਇਹੋ ਸਰਕਾਰ ਕੋਲ ਵੀ ਤੇ ਪ੍ਰਸ਼ਾਸਨ ਕੋਲ ਵੀ ਇਹ ਮੰਗ ਚਾਹੁੰਦੇ ਜੀ ਬਸ। ਬਾਕੀ ਜਿਹੜੇ ਬੰਦੇ ਆ ਇਹਦੀ ਅਰੈਸਟ ਪਾ ਕੇ ਬੰਦੇ ਦੂਜਿਆਂ ਦੀ ਵੀ ਅਰੈਸਟ ਜਲਦੀ ਤੋਂ ਜਲਦੀ ਪਵੇ।
ਮੈਂ ਪਿੰਡ ਬੇਰੀਆਂ ਤੋਂ, ਮੇਰੀ ਵਾਈਫ ਸਰਪੰਚ, ਮੈਂ ਗੁਰਪ੍ਰੀਤ ਸਿੰਘ। ਇਹ ਜਿਹੜਾ ਕਤਲ ਹੋਇਆ ਸੀ ਉਦਣ ਅਖਵਾਹ ਪਿੰਡ ਦੇ ਵਿੱਚ ਇਹਨਾਂ ਨੇ ਹੀ ਉਡਾਤੀ ਸੀ ਕਿ ਐਕਸੀਡੈਂਟ ਹੋ ਗਿਆ ਜੀ। ਅਸੀਂ ਵੀ ਦੌੜੇ ਆਏ ਇੱਥੇ ਇੱਥੇ ਹਸਪਤਾਲ ਦੇ ਵਿੱਚ ਵੀ ਐਕਸੀਡੈਂਟ ਹੋ ਗਿਆ। ਜਦੋਂ ਆ ਕੇ ਦੇਖਿਆ, ਜਿਹੜੇ ਬੰਦੇ ਨੇ ਮੌਕੇ ਤੇ ਦੇਖਿਆ ਵੀ ਕਤਲ, ਇਹ ਐਕਸੀਡੈਂਟ ਨਹੀਂ, ਇਹ ਕਤਲ ਹੋਇਆ ਮੇਰੇ ਸਾਹਮਣੇ ਹੋਇਆ। ਪੁਲਿਸ ਨੂੰ ਬਿਆਨ ਵੀ ਦੇ ਦਿੱਤੇ, ਪਰ ਪੁਲਿਸ ਨੇ ਇੱਕ ਮਹੀਨਾ ਅੱਜ ਹੋ ਗਿਆ ਕੋਈ ਕਾਰਵਾਈ ਨਹੀਂ। ਜੇ ਅਸੀਂ ਅੱਜ ਬੰਦੇ ਬਰਾਮਦ ਫੜ ਕੇ, ਜਿਹੜਾ ਪੁਲਿਸ ਦਾ ਕੰਮ ਅਸੀਂ ਆਪ ਖੁਦ ਕੀਤਾ, ਬੰਦੇ ਅਸੀਂ ਫੜ ਕੇ ਫੜਾਤੇ ਨੇ ਤੇ ਪੁਲਿਸ ਸਾਨੂੰ ਅੱਗੋਂ ਆਖੀ ਤੁਹਾਡੇ ਤੇ ਪਰਚਾ ਕਰਨਾ। ਡਿਪਟੀ ਸਾਹਿਬ ਆਖਣ ਡੇ ਨੇ ਲਿਆਓ ਨਾਂ ਦੱਸੋ ਜੀ ਤੁਸੀਂ ਬੰਦਾ ਕਿਉਂ ਫੜ ਕੇ ਲਿਆਂਦਾ। ਜਿਹੜਾ ਤੁਹਾਡਾ ਕੰਮ ਅਸੀਂ ਕਰਨ ਦੇ ਆ ਤੇ ਜੇ ਅਸੀਂ ਇਹ ਕੰਮ ਕਰਕੇ ਤੇ ਜੇ ਅਸੀਂ ਚੰਗਾ ਕਰਤਾ, ਸਾਨੂੰ ਸ਼ਾਬਾਸ਼ ਦੇਣ ਦੀ ਬਜਾਏ ਸਾਡੇ ਪਰਚੇ ਹੋਣ ਡੇ।
ਹੁਣ ਇਹ ਦੋਸ਼ ਲਾਉਣ ਦੇ ਵੀ ਤੁ- ਤੁਸੀਂ ਨਹੀਂ ਲਿਆਉਣਾ ਤੁਸੀਂ ਉੱਥੋਂ?
ਬਿ- ਬਿਲਕੁਲ ਆਂਦੇ ਵੀ ਇਹ ਪੁਲਿਸ ਦਾ ਕੰਮ ਹੈ। ਪੁਲਿਸ ਦੇ ਇੱਕ ਮਹੀਨਾ ਹੋ ਗਿਆ, ਅਸੀਂ ਤੇ ਰੋਜ਼ ਫੋਨ ਐਸ ਐਸ ਨੂੰ ਕਰਦੇ ਆ, ਸਾਡਾ ਕਦੀ ਚੁੱਕਿਆ ਹੀ ਨਹੀਂ ਫੋਨ ਇਹਨਾਂ ਨੇ।
ਅੱਛਾ।
ਫੋਨ ਸਾਡੇ ਬਿਜੀ ਕਾਲ ਦੇ ਵਿੱਚ ਵੀ ਪਾ ਦਿੰਦੇ ਰਹੇ ਕਿਸੇ ਮੌਕੇ।
ਤੇ ਉਹ ਤੁਸੀਂ ਉੱਥੇ ਪੁਲਿਸ ਨੂੰ ਕਹਿ ਦੇਣਾ ਸੀ ਇਹ ਬੰਦਿਆਂ ਦੇ।
ਇਹ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਹੈ ਕੀਤੀ ਹੈ ਜੀ ਕੰਪਲੇਂਟ।
ਇੱਕ ਸੌ ਬਾਰਾਂ ਦੇ ਕੰਪਲੀਟ।
ਉਹ ਆਂਦੇ ਜੇ ਬੰਦਾ ਜੇ ਨਹੀਂ ਤਾਂ ਪੁਲਿਸ ਹੀ ਭੇਜ ਦਿੰਦੇ ਆ ਤੇ ਜੇ ਥਾਣੇ ਦੇ ਲਾਗੇ ਤੁਸੀਂ, ਅਸੀਂ ਬਟਾਲਾ ਰੋਡ ਤੋਂ ਚੁੱਕਿਆ ਜੀ, ਅਸੀਂ ਕੋਰਟ ਅਹ, ਇੱਥੇ ਸਿੱਧਾ ਲਿਆ ਕੇ ਆਪਣਾ ਉਹ ਇੱਥੇ ਥਾਣੇ।
ਨਹੀਂ, ਬਟਾਲਿਓਂ ਕਿ ਬਟਾਲਾ ਰੋਡ?
ਬਟਾਲਾ ਰੋਡ ਤੋਂ ਜੀ, ਬਟਾਲਾ ਰੋਡ ਤੋਂ ਚੱਕਿਆ ਜੀ ਅਸੀਂ।
ਫਤਿਹਗੜ੍ਹੋਂ? ਨਹੀਂ, ਬਟਾਲਾ ਰੋਡ ਤੇ ਹੋ ਗਈ ਨਾ, ਬਟਾਲੇ ਤੋਂ ਹੋ ਗਿਆ ਨਾ ਫਿਰ।
ਹਾਂਜੀ,
ਹਾਂਜੀ,
ਤੇ ਇਹ ਬੰਦੇ ਨੂੰ ਬਾ- ਅਸੀਂ ਇੱਕ ਸੌ ਬਾਰਾਂ ਤੇ ਵੀ ਜਿਹੜੀ ਆ ਕੰਪਲੇਂਟ ਕੀਤੀ ਸੀ, ਉਹ ਆਂਦੇ ਜੇ ਤੁਸੀਂ ਥਾਣੇ ਖਾਂਦੇ ਤੇ ਵਧੀਆ ਗੱਲ ਆ, ਤੁਸੀਂ ਜਾ ਕੇ ਥਾਣੇ ਬੰਦਾ ਪੇਸ਼ ਕਰਾ ਦਿਓ।
ਅਸੀਂ ਇਹ ਨੇ ਵੀ ਜੇ ਬੰਦਾ ਸੱਚਾ ਹੋਇਆ ਨਾ, ਚਲੋ ਪਿੰਡ ਦੇ ਵਿੱਚ ਇੱਕ ਦੋ ਬੰਦੇ ਦੇ ਹੁੰਦੇ ਆ ਨਾ ਵੀ ਜਿਹੜੇ ਉਹਦੇ ਨਾਲ ਹੋਣ, ਇੱਕ ਬੰਦਾ ਪਿੰਡ ਦੇ ਵਿੱਚੋਂ ਲਿਆ ਵੀ ਅਸੀਂ ਝੂਠੇ ਬਹਿ ਕੇ ਨੀਵੇਂ ਥਾਂ ਅਸੀਂ ਬਹਿ ਜਾਂਗੇ ਵੀ ਸਾਡੀ ਗਲਤੀ ਹੈ।
ਆ ਗੱਲ
ਇੱਕ ਬੰਦਾ ਪਿੰਡ ਦੇ ਵਿੱਚੋਂ ਲਿਆ ਕੇ ਸਾਬਤ ਕਰਦੇ ਵੀ ਇਹ ਬੰਦਾ ਸੱਚਾ ਸੀ।
ਆ ਜਿੰਨੇ ਆਏ ਤੇ ਰਿਸ਼ਤੇਦਾਰ ਆਏ ਆ।
ਇਹ ਸਾਰੇ ਬੰਦੇ ਸਾਡੇ ਆ ਪਿੰਡ ਦੇ, ਅਸੀਂ ਸਵੇਰ ਦੇ ਸਾਡੀਆਂ ਬੀਬੀਆਂ ਇੱਥੇ ਆ ਕੇ ਬੈਠੀਆਂ ਨੇ, ਬੱਚੇ ਸਕੂਲਾਂ ਤੋਂ ਆ ਕੇ ਘਰ ਰੋਟੀ ਪਾਣੀ ਤਰਲੇ ਮਾਰਦੇ ਆ, ਅਸੀਂ ਇੱਥੇ ਖੱਜਲ ਖਰਾਬ ਹੋਣ ਦੇ ਦੁਪਹਿਰ।
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਜਿਹੜਾ ਇੱਕ ਦੋਸ਼ੀ ਹੈ ਇਹਨੂੰ ਤੇ ਇਹਨੂੰ ਵੱਡੇ ਘਰ ਭੇਜਣ ਤੇ ਦੂਜੇ ਜਿਹੜੇ ਬਾਕੀ ਤਿੰਨ ਨੇ ਉਹਨਾਂ ਨੂੰ ਫੜ ਕੇ ਲਿਆਉਣ।
ਤੇ ਜੇ
ਜੇ ਨਹੀਂ ਪੁਲਿਸ ਕੰਮ ਕਰ ਸਕਦੀ, ਪੁਲਿਸ ਤੇ ਥਾਣਾ ਬੂਹਾ ਬੰਦ ਕਰਕੇ ਘਰਾਂ ਘਰ ਜਾਣ, ਕੱਲ ਹੀ ਡੇ ਨੇ।
ਜੇ ਤੁਹਾਡੀ ਇਹ ਮੰਗ ਨਹੀਂ ਮੰਨੀ ਜਾਂਦੀ ਤੇ
ਅਸੀਂ ਦੂਸਰੇ ਵੀ ਫੜ ਕੇ ਫੜਾਵਾਂਗੇ, ਖੁਦ ਕੇ ਫੜਾਵਾਂਗੇ।
ਫਿਰ- ਜੇ ਸਾਨੂੰ ਫਿਰ ਅੰਦਰ ਕਰ ਦੇਣ, ਇਹਨਾਂ ਨੂੰ ਛੱਡ ਦੇਣ। ਜੇ ਨਹੀਂ ਫੜ ਸਕਦੇ, ਸਾਨੂੰ ਸਾਰਿਆਂ ਨੂੰ ਅੰਦਰ ਤਾੜ ਦੇਣਾ, ਅੰਦਰ ਕਰ ਦੇਣਾ।
ਹੋਰ ਲਿਆਵਾਂਗੇ ਜਿੰਨੀ ਜਿੰਨੀ ਜਨਤਾ ਲਿਆ ਕੇ ਜਿਹਨੇ ਕਿਸਾਨ ਸਹੀ ਕਰਾਉਣਾ।
ਇਹ ਇਹ ਉਹ- ਮੈਂ ਉਹ ਇਹ ਵੀ ਕਹਿਣ ਦੇ ਸੀ ਵੀ ਅਸੀਂ ਇਨਕੁਆਰੀ ਲਾਈ ਹੈ।
ਬਿਲਕੁਲ ਝੂਠੀਆਂ ਗੱਲਾਂ।
ਵੇਖੋ ਸਰ, ਜਿਹੜੀ ਇਨਕੁਆਇਰੀ ਲਾਈ ਆ ਜਾਂ ਕੁਝ ਵੀ ਆ, ਉਹ ਸਰਕਾਰ ਦਾ ਕੰਮ ਆ, ਇਹਨਾਂ ਦਾ ਪ੍ਰਸ਼ਾਸਨ ਦਾ ਕੰਮ ਆ। ਜਿਹੜੇ ਬੰਦੇ ਫੜੇ ਆ, ਉਹਨਾਂ ਦੀ ਗ੍ਰਿਫਤਾਰੀ ਪਾਉਣ, ਦੂਜੇ ਬੰਦੇ ਫੜਨ। ਇਨਕੁਆਇਰੀ 'ਚ ਸਾਬਤ ਹੁੰਦੇ ਤੇ ਉਹ ਛੱਡੇ ਜਾਣੇ ਆ। ਜੇ ਉਹ ਆਪਣਾ ਪੱਖ ਸਾਫ਼ ਕਰਦੇ ਆ ਤੇ ਛੱਡੇ ਜਾਣੇ, ਤੇ ਜੇ ਉਹ ਦੋਸ਼ੀ ਹੋਏ ਤੇ ਫਿਰ ਫੜੇ ਤੇ ਰਹਿਣੇ ਹੀ ਆ। ਆਪਣਾ ਹੀ ਗ੍ਰਿਫਤਾਰੀ ਪਾਉਣ ਇਸ ਬੰਦੇ ਦੀ।
ਜੇ ਉਹਨਾਂ ਕਤਲ ਨਹੀਂ ਕੀਤਾ ਤਾਂ ਉਹਨਾਂ ਘਰੋਂ ਬਾਹਰ ਜਾਣ ਦੀ ਲੋੜ ਸੀ।
ਸਰ, ਬੇਰੀਆਂ ਵਾਲੇ ਦਾ ਕੀ ਮਸਲਾ ਜੀ? ਉਹ ਕਹਿੰਦੇ ਉਹ ਦੋਸ਼ ਹੈ ਕਿ ਉਹ ਕੋਰਟ 'ਚ ਪੇਸ਼ੀ ਤੇ ਗਏ ਤੇ ਬਜ਼ੁਰਗ ਨੇ ਹਰਭਜਨ ਸਿੰਘ ਉਹਨਾਂ ਨੂੰ ਉੱਥੋਂ ਅਗਵਾ ਕਰ ਲਿਆ ਗਿਆ ਤੇ ਇੱਥੇ ਥਾਣੇ ਲਿਆਂਦਾ ਗਿਆ।
ਇਹ ਜੀ ਸਾਡੇ ਕੋਲ ਇੱਕ ਮੁਕੱਦਮਾ ਦਰਜ ਹੈ ਜੀ, ਮੁਕੱਦਮਾ ਨੰਬਰ ਇਕਤਾਲੀ ਬਟਾ ਪੱਚੀ, ਥਾਣਾ ਫਤਿਹਗੜ੍ਹ ਚੂੜੀਆਂ, ਜੋ ਕਿ ਜੋਗਾ ਸਿੰਘ ਪੁੱਤਰ ਰਤਨ ਸਿੰਘ ਦੇ ਬਿਆਨਾਂ ਤੇ ਦਰਜ ਹੈ। ਇਸ ਮ- ਇਸ ਵਕੂਏ ਦੇ ਵਿੱਚ ਰਤਨ ਸਿੰਘ ਪੁੱਤਰ ਅਛਰ ਸਿੰਘ, ਜੋ ਕਿ ਜੋਗਾ ਸਿੰਘ ਦੇ ਪਿਤਾ ਜੀ ਨੇ, ਉਹਨਾਂ ਦੀ ਡੈਥ ਹੋਈ ਸੀ ਤੇ ਉਹਨਾਂ ਨੇ ਇਸ ਸੰਬੰਧੀ ਜਿਹੜਾ ਵਾ ਉਹਨਾਂ ਦਾ ਕਤਲ ਹੋਣ ਸੰਬੰਧੀ ਮੁਕੱਦਮਾ ਦਰਜ ਕਰਾਇਆ ਸੀ। ਜੋ ਤਫਤੀਸ਼ ਦੌਰਾਨ ਉਹਨਾਂ ਵੱਲੋਂ ਜੋ ਦੋਸ਼ ਲਗਾਏ ਸਨ, ਉਹਨਾਂ ਬਾਰੇ ਡੂੰਘਾਈ ਨਾਲ ਤਫਤੀਸ਼ ਕੀਤੀ ਜਾਂਦੀ ਰਹੀ ਆ ਤੇ ਜੋ ਹੁਣ ਤੱਕ ਕੋਈ ਠੋਸ ਤੱਥ ਸਾਡੀ ਫਾਈਲ ਤੇ ਨਹੀਂ ਆਏ ਸਨ। ਤੇ ਇਸ ਤੋਂ ਇਲਾਵਾ ਜੋਗਾ ਸਿੰਘ ਪਾਰਟੀ ਵੱਲੋਂ ਸੀਨੀਅਰ ਅਫਸਰਾਂ ਦੇ ਪੇਸ਼ ਹੋ ਕੇ ਜਿਹੜੀ ਮੁਕੱਦਮੇ ਦੀ ਤਫਤੀਸ਼ ਕਿਸੇ ਹੋਰ ਸੀਨੀਅਰ ਅਫਸਰ ਕਰਾਉਣ ਕਰਾਉਣ ਬਾਰੇ ਜਿਹੜੀ ਆ ਦਰਖਾਸਤ ਦਿੱਤੀ ਆ ਤੇ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਸੀਨੀਅਰ ਅਫਸਰਾਂ ਨੂੰ ਮਾਰਕ ਹੋ ਚੁੱਕੀ ਹੈ। ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਜਿਹੜੇ ਆ ਹਰਭਜਨ ਸਿੰਘ ਪਾਰਟੀ ਦੇ ਖਿਲਾਫ ਦੋਸ਼ ਸਾਬਤ ਨਾ ਹੋਣ ਕਰਕੇ ਉਨ- ਉਹਨਾਂ ਦੀ ਜਿਹੜੀ ਗ੍ਰਿਫਤਾਰੀ ਨਹੀਂ ਕੀਤੀ ਗਈ।
ਨਹੀਂ ਸਰ, ਉਹਨਾਂ ਦਾ ਅਹ, ਹਰਭਜਨ ਸਿੰਘ ਦੇ ਪਰਿਵਾਰਕ ਮੈਂਬਰਾਂ ਦਾ ਵੀ ਉਹਨੂੰ ਵੀਡੀਓ ਇੱਕ ਵਾਇਰਲ ਹੋਣ ਰਹੀ ਹੈ ਵੀ ਜਿਹਦੇ ਵਿੱਚ ਦੱਸਿਆ ਗਿਆ ਕਿ ਅਸੀਂ ਉਹਨੂੰ ਬਟਾਲੇ ਤੋਂ ਕੋਰਟ ਤੋਂ ਇੱਥੇ ਲਿਆਂਦਾ ਅਹ, ਵੀ ਉਹਦੀ ਅਰੈਸਟ ਪਾਓ।
ਉਹਦੇ ਬਾਰੇ ਦੇਖੋ ਜੀ, ਐਜ਼ ਪਰ ਲਾਅ ਜੋ ਵੀ ਹੈ ਸੰਬੰਧਿਤ ਥਾਣੇ ਨੂੰ ਸੂਚਿਤ ਕੀਤਾ ਜਾਵੇਗਾ ਤੇ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਜਿਹੜੀ ਆ ਉਹ ਸੰਬੰਧਿਤ ਥਾਣੇ ਵੱਲੋਂ ਕੀਤੀ ਜਾਵੇਗੀ।
ਪਰ ਜਿਨ੍ਹਾਂ ਨੇ ਫੜ ਕੇ ਲਿਆਂਦਾ, ਉਹਨਾਂ ਦਾ ਦੋਸ਼ ਆ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਇਸ ਕਰਕੇ ਅਸੀਂ ਆਪ ਫੜ ਕੇ ਤੇ ਪੁਲਿਸ ਦਾ ਕੰਮ ਕੀਤਾ ਹੈ।
ਨਹੀਂ, ਇੱਦਾਂ ਇੱਦਾਂ ਜੀ ਦੇਖੋ, ਉਹਨਾਂ ਦੇ ਖਿਲਾਫ ਜੋ ਐਲੀਗੇਸ਼ਨ ਲੱਗੇ ਨੇ ਕਤਲ ਕਰਨ ਦੇ, ਉਹ ਅਜੇ ਤੱਕ ਸਿੱਧ ਨਹੀਂ ਹੋਏ, ਸਾਬਤ ਨਹੀਂ ਹੋਏ। ਜਿੰਨੀ ਦੇਰ ਫਾਈਲ ਤੇ ਠੋਸ ਫੈਕਟ ਨਾ ਹੋਣ, ਉ- ਉਨੀ ਦੇਰ ਤੱਕ ਜਿਹੜਾ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਜਾ ਸਕਦੀ। ਇਸ ਤੋਂ ਇਲਾਵਾ ਜਿਹੜੇ ਮੁੱਢਲੇ ਤੱਥ ਜਿਹੜੇ ਆ ਇਹ ਐਕਸੀਡੈਂਟ ਸੰਬੰਧਿਤ ਸਾਹਮਣੇ ਆਏ ਸੀ। ਮੁੱਢਲੇ ਹਾਲਾਤਾਂ 'ਚੋਂ ਇਹੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਤੇ ਕਿ ਰਤਨ ਸਿੰਘ ਦੀ ਜਿਹੜੀ ਆ ਐਕਸੀਡੈਂਟ ਦੌਰਾਨ ਮੌਤ ਹੋਈ ਆ। ਲੇਟਰ ਔਨ ਇਹਨਾਂ ਵੱਲੋਂ ਜਿਹੜਾ ਜਿਹੜਾ ਬਿਆਨ ਦਿੱਤਾ ਗਿਆ, ਉਹਦੇ ਵਿੱਚ ਇਹਨਾਂ ਨੇ ਇੱਕ ਆਪਣਾ ਰਤਨ ਸਿੰਘ ਦਾ ਕਤਲ ਹੋਣ ਬਾਰੇ ਜ਼ਿਕਰ ਕੀਤਾ ਸੀ, ਪਰ ਉਹ ਚੀਜ਼ਾਂ ਜਿਹੜੀਆਂ ਵਾ ਉਹ ਫੈਕਟ ਜਿਹੜੇ ਮੈਚ ਨਹੀਂ ਕਰਦੇ, ਠੋਸ ਕੋਈ ਐਵੀਡੈਂਸ ਨਹੀਂ ਹੈਗੀ ਤੇ ਡੂੰਘਾਈ ਨਾਲ ਜਿਹੜੀ ਆ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾਂਦੀ ਰਹੀ ਹੈ ਤੇ ਹੁਣ ਸੀਨੀਅਰ ਅਫਸਰਾਂ ਨੂੰ ਮਾਰਕਾ, ਉਹਨਾਂ ਵੱਲੋਂ ਜਿਹੜੀ ਇਹਦੀ ਜੋ ਵੀ ਹੈ ਐਜ਼ ਪਰ ਮੈਰਿਟ ਇਨਵੈਸਟੀਗੇਸ਼ਨ ਕੀਤੀ ਜਾਵੇਗੀ।